ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਜੋ ਅੱਜ ਦਾ ਸਾਡਾ ਵਿਸ਼ਾ ਹੈ, ਉਹ law of attraction manifestation ਦੇ ਵਿੱਚ ਜਿਹੜਾ ਕੁਐਸਚਨ ਖੜਾ ਹੁੰਦਾ ਹੈ, ਕਦੋਂ ਤੱਕ? ਅਸੀਂ ਕਹਿ ਦਿੰਦੇ ਹਾਂ ਕਿ ਜਦੋਂ ਅਸੀਂ ਮੈਨੀਫੈਸਟੇਸ਼ਨ ਕਰ ਰਹੇ ਹਾਂ, ਕੀ ਗਰੰਟੀ ਆ ਕਦੋਂ ਤੱਕ ਸਾਡੇ ਡ੍ਰੀਮਸ ਪੂਰੇ ਹੋਣਗੇ? ਇਹ ਅੱਜ ਦੇ ਜੋ ਸਾਡਾ ਵਿਸ਼ਾ ਹੈ ਮੈਨੀਫੈਸਟੇਸ਼ਨ ਦੇ ਨਾਲ, law of attraction ਦੇ ਨਾਲ, ਤੁਹਾਡੀ ਕਦੋਂ ਦਾ ਜਵਾਬ ਅੱਜ ਅਸੀਂ ਤੁਹਾਨੂੰ ਦੇਣ ਆਏ ਹਾਂ। ਸੋ ਦੋਸਤੋ, ਜਿਹੜਾ ਮੈਨੀਫੈਸਟੇਸ਼ਨ ਆ, ਇਹ ਮਨ ਦੀ ਰੀਪ੍ਰੋਗਰਾਮਿੰਗ ਦੇ ਨਾਲ ਜੁੜਿਆ ਹੋਇਆ ਹੈ। ਅਸੀਂ ਕਾਫੀ ਲੰਮੇ ਸਮੇਂ ਤੋਂ ਨੈਗੇਟਿਵ ਵਿਚਾਰਾਂ ਦੇ ਨਾਲ ਜੁੜੇ ਆ ਰਹੇ ਹਾਂ। ਉਹ ਨੈਗੇਟਿਵ ਵਿਚਾਰਾਂ ਨੂੰ ਛੱਡਣਾ ਵੀ ਹੁੰਦਾ, ਉਹਨਾਂ ਨੈਗੇਟਿਵ ਵਿਚਾਰਾਂ ਤੋਂ ਖਹਿੜਾ ਵੀ ਅਸੀਂ ਛੁਡਾਉਣਾ ਹੁੰਦਾ ਤੇ ਪੋਜ਼ਿਟਿਵ ਵਿਚਾਰਾਂ ਨੂੰ ਅਸੀਂ ਆਪਣੇ ਜੀਵਨ 'ਚ ਲੈ ਕੇ ਆਉਣਾ ਹੁੰਦਾ। ਇਸ ਲਈ ਅਸੀਂ ਪੋਜ਼ਿਟਿਵ ਵਿਚਾਰਾਂ ਨੂੰ ਕਿਵੇਂ ਗ੍ਰਹਿਣ ਕਰਨਾ, ਸਭ ਤੋਂ ਪਹਿਲਾਂ ਤਾਂ ਇਹ ਜ਼ਰੂਰੀ ਗੱਲ ਆ ਵੀ ਸਾਨੂੰ ਆਪਣੇ ਵਿਚਾਰਾਂ ਨੂੰ ਫਿਲਟਰ ਕਰਨਾ ਹੁੰਦਾ। ਅਸੀਂ ਆਪਣੇ ਵਿਚਾਰਾਂ ਨੂੰ ਫਿਲਟਰ ਕਰਨਾ ਕਿਵੇਂ ਆ, ਫਿਰ ਪੋਜ਼ਿਟਿਵ ਵਿਚਾਰਾਂ ਨੂੰ ਅਸੀਂ ਕਿਵੇਂ ਆਪਣੇ ਜੀਵਨ ਦੇ ਵਿੱਚ ਗ੍ਰਹਿਣ ਕਰਨਾ, ਕਿਵੇਂ ਅਸੀਂ ਆਪਣੇ ਸੁਪਨਿਆਂ ਦੇ ਉੱਤੇ ਕੰਮ ਕਰਨਾ। ਆਪਾਂ ਇਸੇ ਕਨਸੈਪਟ ਦੇ ਨਾਲ ਹੀ ਅੱਜ ਤੁਹਾਡੇ ਨਾਲ ਜੁੜੇ ਹਾਂ ਵੀ ਇਸ ਕਨਸੈਪਟ ਦੇ ਉੱਤੇ ਤੁਹਾਡੇ ਨਾਲ ਅਸੀਂ ਗੱਲਬਾਤ ਕਰਨ ਆਏ ਹਾਂ। ਸੋ ਸਭ ਤੋਂ ਪਹਿਲਾਂ ਮਨ ਦੇ ਵਿਚਾਰਾਂ ਨੂੰ ਫਿਲਟਰ ਕਿਵੇਂ ਕਰਨਾ, ਫਿਰ ਪੋਜ਼ਿਟਿਵ ਵਿਚਾਰਾਂ ਨੂੰ ਕਿਵੇਂ ਆਪਾਂ ਚੂਜ਼ ਕਰਨਾ, ਕਿਹੜੇ ਕਿਹੜੇ ਪੋਜ਼ਿਟਿਵ ਵਿਚਾਰ ਨੇ, ਕਿਵੇਂ ਉਹਨਾਂ ਨੂੰ ਆਪਣੇ ਜੀਵਨ 'ਚ ਲੈ ਕੇ ਆਉਣਾ ਤੇ ਪੋਜ਼ਿਟਿਵ ਵਿਚਾਰਾਂ ਨੂੰ ਲੈ ਕੇ ਕਿਵੇਂ ਮੈਨੀਫੈਸਟੇਸ਼ਨ ਕਰਨਾ, law of attraction ਦੀ ਉਹ ਵਿਧੀਆਂ ਨੂੰ ਕਿਵੇਂ ਅਪਲਾਈ ਕਰਨਾ ਜੀਵਨ ਦੇ ਵਿੱਚ। ਆਪਾਂ ਇਸ ਤਰ੍ਹਾਂ ਜੀਵਨ ਨੂੰ ਬਦਲ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਆਪਣੇ ਜੀਵਨ ਦੇ ਵਿੱਚ ਖੁਸ਼ੀਆਂ ਲਿਆ ਸਕਦੇ, ਕਿਸ ਤਰ੍ਹਾਂ ਅਸੀਂ ਨੈਗੇਟਿਵ ਵਿਚਾਰਾਂ ਨੂੰ ਛੱਡ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਕੁਝ ਸਮੇਂ ਦੇ ਲਈ ਹਰ ਰੋਜ਼ ਆਪਣੇ ਆਪ ਨੂੰ ਸਮਾਂ ਦਿਓ, ਤੁਸੀਂ ਆਪਣੇ ਬਾਰੇ ਸੋਚ ਕੀ ਰਹੇ ਹੋ? ਕੀ ਤੁਸੀਂ ਆਪਣੇ ਬਾਰੇ ਹਰ ਵਕਤ ਮਾੜਾ ਸੋਚਦੇ ਹੋ? ਕਹਿਣ ਤੋਂ ਭਾਵ ਕਈ ਵਾਰ ਆਪਣੇ ਆਦਤ ਬਣ ਜਾਂਦੀ ਆ, ਮੇਰੀ ਕਿਸਮਤ ਮਾੜੀ ਆ। ਇੱਕ ਮੈਂ ਸੁਣਿਆ ਹੈਗਾ ਨਛੱਤਰ ਗਿੱਲ ਦਾ ਗੀਤ ਆ, ਇੰਨੀ ਮਾੜੀ ਕਿਸਮਤ। ਇਸ ਤਰ੍ਹਾਂ ਦਾ ਮਿਊਜ਼ਿਕ ਨਾ ਸੁਣੋ ਜਿਹੜਾ ਤੁਹਾਡੇ ਮਾਈਂਡ ਨੂੰ ਨੈਗੇਟਿਵਿਟੀ ਦੇਵੇ, ਤੁਹਾਨੂੰ ਨੈਗੇਟਿਵ ਕਰੇ, ਉਦਾਸ ਕਰੇ, ਮਿਊਜ਼ਿਕ ਨਾ ਸੁਣੋ। ਆਪਣੇ ਵਿਚਾਰਾਂ ਨੂੰ ਵੇਖੋ, ਸੋਚੋ, ਜਿਹੜੇ ਵਿਚਾਰ ਤੁਸੀਂ ਸੋਚ ਰਹੇ ਹੋ, ਕੀ ਉਹ ਤੁਹਾਡੇ ਭਵਿੱਖ ਦੇ ਲਈ ਤੁਹਾਡੇ ਲਈ ਚੰਗੇ ਹੋਣ ਵਾਲੇ ਆ? ਅਗਰ ਨਹੀਂ ਤਾਂ ਉਹਨਾਂ ਨੂੰ ਛੱਡ ਦਿਓ। ਜੋ ਤੁਸੀਂ ਚਾਹੁੰਦੇ ਹੋ, ਉਹਨੇ ਵਿਚਾਰਾਂ ਤੇ ਕੰਮ ਕਰੋ। ਤੁਸੀਂ ਪੈਸਾ ਚਾਹੁੰਦੇ ਹੋ, ਸਿਹਤ ਚਾਹੁੰਦੇ ਹੋ, ਚੰਗਾ ਜੀਵਨ ਸਾਥੀ ਚਾਹੁੰਦੇ ਹੋ, ਸੋਹਣਾ ਪਰਿਵਾਰ ਦੀ ਖੁਸ਼ੀ ਚਾਹੁੰਦੇ ਹੋ, ਆਪਣੇ ਮਾਪਿਆਂ ਦੀ ਖੁਸ਼ੀ ਚਾਹੁੰਦੇ ਹੋ, ਤੇ ਨੌਕਰੀ ਚਾਹੁੰਦੇ ਹੋ, ਕਾਰੋਬਾਰ ਵਿੱਚ ਤਰੱਕੀ ਚਾਹੁੰਦੇ ਹੋ, ਇੱਕ ਸੋਹਣੀ ਜੀਵਨ ਜਾਂਚ ਤੁਸੀਂ ਚਾਹੁੰਦੇ ਹੋ, ਆਪਾਂ ਉਸ ਉੱਤੇ ਕੰਮ ਕਰਨਾ। ਇਹ ਨਹੀਂ ਵੀ ਮੇਰੀ ਕਿਸਮਤ ਮਾੜੀ ਆ, ਮੇਰੇ ਨਾਲ ਤਾਂ ਮਾੜਾ ਹੀ ਹੁੰਦਾ, ਮੇਰੇ ਨਾਲ ਫਲਾਨਾ ਮਾੜਾ ਕਰ ਗਿਆ, ਮੈਨੂੰ ਫਲਾਨਾ ਛੱਡ ਗਿਆ, ਮੈਨੂੰ ਫਲਾਨੀ ਛੱਡ ਗਈ।
ਇਸ ਜ਼ਿੰਦਗੀ ਦਾ ਇਹ ਦਸਤੂਰ ਆ, ਜ਼ਿੰਦਗੀ ਵਿੱਚ ਬਹੁਤ ਸਾਰੇ ਲੋਕ ਸਾਨੂੰ ਮਿਲਦੇ ਆ, ਬਹੁਤ ਸਾਰੇ ਲੋਕ ਸਾਡੇ ਤੋਂ ਵਿਛੜ ਜਾਂਦੇ ਆ, ਬਹੁਤ ਸਾਰੀ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਆਉਂਦੇ ਆ। ਜੇਕਰ ਅਸੀਂ ਉਹਨਾਂ ਬਦਲਾਵਾਂ ਨੂੰ ਲੈ ਕੇ ਆਪਣੇ ਜੀਵਨ ਦੇ ਵਿੱਚ ਦੁਖੀ ਰਵਾਂਗੇ, ਚਿੰਤਤ ਰਵਾਂਗੇ, ਤਾਂ ਅਸੀਂ ਨੈਗੇਟਿਵ ਹੀ ਰਵਾਂਗੇ। ਇਸ ਕਰਕੇ ਆਪਣੇ ਵਿਚਾਰਾਂ ਉੱਤੇ ਧਿਆਨ ਦੇਣਾ ਸ਼ੁਰੂ ਕਰੋ, ਚੰਗੀਆਂ ਚੀਜ਼ਾਂ ਨੂੰ ਅਪਣਾਓ, ਚੰਗਾ ਮਿਊਜ਼ਿਕ, ਚੰਗਾ ਸਿਹਤ, ਚੰਗੇ ਦੋਸਤ, ਚੰਗਾ ਬੋਲਣਾ, ਚੰਗਾ ਖਾਣਾ, ਚੰਗਾ ਪੀਣਾ, ਚੰਗਾ ਪਹਿਨਣਾ, ਚੰਗੀਆਂ ਪੋਜ਼ੀਟਿਵ ਚੀਜ਼ਾਂ ਨੂੰ ਆਪਣੇ ਜੀਵਨ ਵਿੱਚ ਲੈ ਕੇ ਆਓ। ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਜੀਵਨ ਦੇ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਣਗੇ। ਜਦੋਂ ਤੁਸੀਂ ਆਪਣੇ ਮਨ ਨੂੰ ਪੋਜ਼ੀਟਿਵ ਪ੍ਰੋਗਰਾਮਿੰਗ ਦੇਣੀ ਸ਼ੁਰੂ ਕਰ ਦਿੱਤੀ। ਕਿਵੇਂ ਕਰਨੀ ਆ? ਮੇਰੀ ਕਿਸਮਤ ਬਹੁਤ ਚੰਗੀ ਆ, ਮੈਂ ਦੇਖ ਰਿਹਾ ਮੇਰੀ ਜ਼ਿੰਦਗੀ 'ਚ ਬਹੁਤ ਖੁਸ਼ੀਆਂ ਆ ਚੁੱਕੀਆਂ। ਜੋ ਚੀਜ਼ਾਂ ਚੰਗੀਆਂ ਤੁਹਾਨੂੰ ਮਿਲੀਆਂ, ਰੀਪ੍ਰੋਗਰਾਮਿੰਗ ਦੇ ਲਈ, ਮਨ ਦੀ ਪੋਜ਼ੀਟਿਵ ਰੀਪ੍ਰੋਗਰਾਮਿੰਗ ਦੇ ਲਈ ਅਸੀਂ ਕੀ ਕਰਨਾ? ਸਭ ਤੋਂ ਪਹਿਲਾਂ ਜੋ ਜੀਵਨ ਦੇ ਵਿੱਚ ਚੰਗੀਆਂ ਚੀਜ਼ਾਂ ਤੁਹਾਨੂੰ ਮਿਲੀਆਂ, ਉਹਨਾਂ ਉੱਤੇ ਧਿਆਨ ਦੇਣਾ ਵੀ ਇਹ ਵੀ ਤਾਂ ਕਿਤੋਂ ਆਈਆਂ ਹੀ ਆ, ਇਹ ਵੀ ਤਾਂ ਸਾਨੂੰ ਕਿਸੇ ਨਾ ਕਿਸੇ ਹਿਸਾਬ ਨਾਲ ਮਿਲੀਆਂ ਹੀ ਆ, ਤੇ ਉਹਨਾਂ ਲਈ ਸ਼ੁਕਰਾਨਾ ਕਰ ਦਿਓ। ਤੁਹਾਡੇ ਜੀਵਨ ਦੇ ਵਿੱਚ ਆਟੋਮੈਟਿਕਲੀ ਥੋੜ੍ਹੇ ਸਮੇਂ ਬਾਅਦ ਬਦਲਾਅ ਤੁਸੀਂ ਵੇਖੋਗੇ। ਇਸ ਲਈ ਤੁਸੀਂ ਆਪਣੇ ਜੀਵਨ ਨੂੰ ਚੰਗੇ ਰਾਹ ਤੇ ਲੈ ਕੇ ਜਾਓ, ਚੰਗਾ ਸੋਚੋ, ਚੰਗਾ ਬੋਲੋ। ਜੋ ਚੰਗੀਆਂ ਚੀਜ਼ਾਂ ਤੁਹਾਡੇ ਕੋਲੇ ਹੈਗੀਆਂ, ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਖੁਸ਼ ਹੋ ਕੇ ਅਪਣਾਓ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਨਕਾਰਾਤਮਕ ਵਿਚਾਰਾਂ ਨੂੰ ਫੜ ਲੈਂਦੇ ਹਾਂ ਤੇ ਉਹਨਾਂ ਨੂੰ ਰੋਈ ਜਾਂਦੇ ਹਾਂ, ਉਹਨਾਂ ਲਈ ਰੋਈ ਜਾਂਦੇ ਹਾਂ, ਰੋਈ ਜਾਂਦੇ ਹਾਂ, ਦੁਖੀ ਹੋਈ ਜਾਂਦੇ ਹਾਂ। ਫਿਰ ਕੀ ਹੁੰਦਾ? ਇੱਕ ਤੋਂ ਬਾਅਦ ਇੱਕ ਨੈਗੇਟਿਵ ਘਟਨਾ ਸਾਡੇ ਜੀਵਨ 'ਚ ਵਾਪਰਨੀ ਸ਼ੁਰੂ ਹੋ ਜਾਂਦੀ ਆ। ਜੇ ਕੋਈ ਇਨਸਾਨ ਤੁਹਾਡੇ ਨਾਲ ਧੋਖਾ ਕਰ ਗਿਆ, ਅਸੀਂ ਉਸ ਇਨਸਾਨ ਨੂੰ ਰੋਈ ਜਾਂਦੇ ਹਾਂ, ਮੇਰੇ ਨਾਲ ਧੋਖਾ ਕਰ ਗਿਆ, ਉਹ ਧੋਖਾ ਕਰ ਗਿਆ। ਅਸੀਂ 50 ਬੰਦਿਆਂ ਕੋਲੇ ਕਰਦੇ ਹਾਂ, ਅਸੀਂ 50 ਵਾਰ ਉਸ ਵਿਚਾਰ ਨੂੰ ਦੁਹਰਾਉਂਦੇ ਹਾਂ ਤੇ ਉਹ ਵਿਚਾਰ ਹੋਰ ਦ੍ਰਿੜ ਸਾਡੇ ਜੀਵਨ 'ਚ ਹੁੰਦਾ ਆਉਂਦਾ ਹੁੰਦਾ ਜਾਂਦਾ। ਅਸੀਂ ਹੋਰ ਦੁਖੀ ਹੁੰਦੇ ਜਾਂਦੇ, ਸਾਨੂੰ ਹੋਰ ਧੋਖੇ ਮਿਲਣੇ ਸ਼ੁਰੂ ਹੋ ਜਾਂਦੇ ਆ। ਜੇ ਕਿਸੇ ਕਾਰੋਬਾਰ 'ਚ ਸਾਨੂੰ ਧੋਖਾ ਮਿਲ ਗਿਆ, ਅਸੀਂ ਕਾਰੋਬਾਰ ਦੇ ਲਈ ਉਲਾਂਭੇ ਦਿੰਦੇ ਰਹਿੰਦੇ, ਮੈਨੂੰ ਧੋਖਾ ਮਿਲ ਗਿਆ, ਮੈਨੂੰ ਘਾਟਾ ਹੋ ਗਿਆ, ਮੈਨੂੰ ਘਾਟਾ ਹੋ ਗਿਆ। ਅਸੀਂ 50 ਲੋਕਾਂ ਨੂੰ ਕਹਿੰਦੇ ਹਾਂ ਮੈਨੂੰ ਘਾਟਾ ਹੋ ਗਿਆ। ਅਸੀਂ 50 ਵਾਰ ਉਸ ਨਕਾਰਾਤਮਕ ਵਿਚਾਰ ਨੂੰ ਰਿਪੀਟ ਕਰਤਾ ਤੇ ਅਸੀਂ ਹੋਰ ਘਾਟਿਆਂ ਨੂੰ ਆਪਣੇ ਜੀਵਨ ਦੇ ਵਿੱਚ ਅਟਰੈਕਟ ਕਰ ਲਿਆ। ਅਸੀਂ ਹੋਰ ਨੈਗੇਟਿਵ ਲੋਕਾਂ ਨੂੰ ਆਪਣੇ ਜੀਵਨ 'ਚ ਅਟਰੈਕਟ ਕਰ ਲਿਆ ਤੇ ਹੋਰ ਨੈਗੇਟਿਵ ਘਟਨਾਵਾਂ ਸਾਡੇ ਜੀਵਨ 'ਚ ਵਾਪਰਨੀਆਂ ਸ਼ੁਰੂ ਹੋ ਗਈਆਂ। ਅਸੀਂ ਅਕਸਰ ਹੀ ਸਾਡੇ ਪਰਿਵਾਰਾਂ ਦੇ ਵਿੱਚ ਬਿਮਾਰੀਆਂ ਦਾ ਜ਼ਿਕਰ ਬਹੁਤ ਹੁੰਦਾ, ਫਲਾਣੇ ਨੂੰ ਤਾਂ ਫਲਾਨੀ ਬਿਮਾਰੀ ਸੀ, ਜੋ ਬਚਿਆ ਨਹੀਂ, ਫਲਾਣੇ ਨੂੰ ਫਲਾਨਾ ਸੀ ਜੀ, ਫਲਾਣੇ ਨੂੰ ਫਲਾਨਾ ਸੀ। ਉਹ ਅਸੀਂ ਕੀ ਕਰਦੇ ਹਾਂ? ਸਾਡੇ ਜੀਵਨ ਦੇ ਵਿੱਚ ਬਿਮਾਰੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਅਸੀਂ ਵਾਰ-ਵਾਰ ਬਿਮਾਰੀਆਂ ਨੂੰ ਬੁਲਾ ਰਹੇ ਹਾਂ ਤਾਂ ਆ ਰਹੀਆਂ, ਅਸੀਂ ਦੁੱਖਾਂ ਨੂੰ ਬੁਲਾ ਰਹੇ ਹਾਂ ਤਾਂ ਆ ਰਹੇ ਆ। ਸਾਡਾ ਮਿਊਜ਼ਿਕ, ਸੰਗੀਤ ਜਿਹੜਾ ਹੈਗਾ ਉਹ ਨੈਗੇਟਿਵ ਹੋਇਆ, ਮਾਰ ਧਾੜ ਦੇ ਨਾਲ ਜੁੜਿਆ ਤੇ ਉਸ ਤਰ੍ਹਾਂ ਦੇ ਹਾਲਾਤ ਸਾਡੇ ਸਮਾਜ ਦੇ ਬਣ ਗਏ।
ਅਸੀਂ ਅਟਰੈਕਟ ਕੀ ਕੀਤਾ? ਅਸੀਂ ਬੜੇ ਪ੍ਰਾਊਡਲੀ ਕਹਿੰਦੇ ਆ ਵੀ ਫਲਾਨੇ ਫਲਾਨੇ ਫਲਾਨਾ ਆਹ ਕਰਤਾ, ਉਹ ਕਰਤਾ। ਅਸੀਂ ਨੈਗੇਟਿਵ ਐਨਵਾਇਰਮੈਂਟ ਨੂੰ ਖੁਦ ਸਿਰਜਿਆ। ਅਸੀਂ ਚੰਗੇ ਸਮਾਜ ਦੀ ਸਿਰਜਣਾ ਕਰਨਾ ਹੀ ਨਹੀਂ ਚਾਹੁੰਦੇ, ਕਿਉਂਕਿ ਸਾਡਾ ਸੰਗੀਤ ਵੀ ਨੈਗੇਟਿਵ ਹੋ ਚੁੱਕਿਆ ਤੇ ਨੈਗੇਟਿਵਿਟੀ ਹੀ ਸਾਨੂੰ ਤੰਗ ਕਰ ਰਹੀ ਹੈ, ਸਾਡੇ ਸਮਾਜ ਨੂੰ ਤੰਗ ਕਰ ਰਹੀ ਹੈ, ਗੰਦਾ ਕਰ ਰਹੀ ਆ। ਇਸ ਲਈ ਪੋਜ਼ੀਟਿਵਿਟੀ ਨੂੰ ਅਪਣਾਓ, ਚੰਗੇ ਵਿਚਾਰ ਅਪਣਾਓ, ਚੰਗੀਆਂ ਚੀਜ਼ਾਂ 'ਤੇ ਵਾਰ-ਵਾਰ ਗੱਲਬਾਤ ਕਰੋ। ਤੁਹਾਨੂੰ ਪੈਸਾ ਚਾਹੀਦਾ, ਤੁਹਾਡੇ ਕੋਲ 1 ਰੁਪਏ ਤੋਂ 1 ਰੁਪਏ ਦੇ ਲਈ 1 ਲੱਖ ਵਾਰ ਸ਼ੁਕਰਾਨਾ ਕਰੋ, ਖੁਸ਼ ਹੋਵੋ ਵੀ 1 ਰੁਪਇਆ ਹੈਗਾ ਤਾਂ ਹੈ। ਤੁਸੀਂ ਤਨ ਤੇ ਕੱਪੜੇ ਪਹਿਨੇ ਹੋਏ ਆ, ਉਹਨਾਂ ਕੱਪੜੇ ਲਈ ਸ਼ੁਕਰਾਨਾ ਕਰੋ ਵੀ ਕੱਪੜੇ ਮੇਰੇ ਕੋਲ ਹੈਗੇ ਤਾਂ ਹੈ। ਤੁਹਾਨੂੰ ਦੋ ਡੰਗ ਦੀ ਰੋਟੀ ਮਿਲ ਰਹੀ ਆ, ਉਸ ਰੋਟੀ ਦੇ ਲਈ ਸ਼ੁਕਰਾਨਾ ਕਰੋ ਵੀ ਮੈਨੂੰ ਮਿਲ ਤਾਂ ਰਹੀ ਆ। ਤੁਸੀਂ ਦੇਖਣਾ ਉਹ ਚੀਜ਼ਾਂ ਫਲਣੀਆਂ ਸ਼ੁਰੂ ਹੋ ਜਾਣਗੀਆਂ। ਹੁਣ ਜੇਕਰ ਤੁਸੀਂ ਕੋਈ ਚੀਜ਼ ਨਵੀਂ ਆਪਣੇ ਜੀਵਨ 'ਚ ਪ੍ਰਵੇਸ਼ ਕਰਾਉਣਾ ਚਾਹੁੰਦੇ ਹੋ, ਪੈਸਾ, ਗੱਡੀ, ਨੌਕਰੀ, ਇੱਕ ਚੰਗਾ ਜੀਵਨ ਸਾਥੀ ਜਾਂ ਚੰਗੀ ਸਿਹਤ ਤੁਸੀਂ ਆਪਣੇ ਜੀਵਨ ਦੇ ਵਿੱਚ ਅਪਣਾਉਣਾ ਚਾਹੁੰਦੇ ਹੋ, ਤੇ ਉਹਦੇ ਲਈ ਮੈਨੀਫੈਸਟੋ ਕਿਵੇਂ ਕਰਨਾ? ਬੈਠ ਜਾਓ ਰਿਲੈਕਸ ਹੋ ਕੇ, ਪਹਿਲਾਂ ਤਾਂ ਆਪਣੇ ਵਿਚਾਰਾਂ ਨੂੰ ਜਾਂਚੋ, ਕੋਈ ਨੈਗੇਟਿਵ ਵਿਚਾਰ ਤਾਂ ਨਹੀਂ ਹੈ, ਤੁਸੀਂ ਸ਼ਾਂਤ ਹੋ। ਫਿਰ ਤੁਸੀਂ ਆਪਣੇ ਮਨ ਨੂੰ ਰੀਪ੍ਰੋਗਰਾਮ ਕਰਨਾ ਸ਼ੁਰੂ ਕਰੋ। ਮੰਨ ਕੇ ਚਲੋ, ਅੱਖਾਂ ਮੀਚੋ, ਤੁਹਾਨੂੰ ਪੈਸਾ ਚਾਹੀਦਾ, 1 ਲੱਖ ਰੁਪਏ ਚਾਹੀਦਾ। ਬੈਠੋ, ਆਪਣੇ ਅਕਾਊਂਟ ਨੂੰ ਚੈੱਕ ਕਰੋ ਕਿੰਨੇ ਪੈਸੇ ਆ ਉਹਦੇ 'ਚ। ਉਸ ਅਕਾਊਂਟ ਦੇ ਵਿੱਚ ਆਪਣੇ ਆਪ ਨੇ ਮਨ ਦੇ ਰਾਹੀਂ ਇਹ ਮਹਿਸੂਸ ਕਰੋ ਕਿ ਤੁਹਾਡੇ ਖਾਤੇ ਦੇ ਵਿੱਚ 1 ਲੱਖ ਰੁਪਈਆ ਆ ਚੁੱਕਿਆ। ਰਾਤ ਨੂੰ ਸੌਣ ਲੱਗਿਆ ਇਹ ਚੀਜ਼ ਕਰਨੀ ਹੈ ਤੁਸੀਂ। ਤੁਸੀਂ ਅਕਾਊਂਟ ਆਪਣਾ ਖੋਲ੍ਹਣਾ, ਓਪਨ ਕਰਨਾ, ਬੈਲੈਂਸ ਚੈੱਕ ਕਰਨਾ। ਤੁਹਾਡੇ ਕੋਲ ਬੈਲੈਂਸ ਨਹੀਂ ਹੈ ਤਾਂ ਤੁਸੀਂ ਇੰਝ ਮਹਿਸੂਸ ਕਰਨਾ ਵੀ 1 ਲੱਖ ਰੁਪਈਆ ਤੁਹਾਡੇ ਖਾਤੇ ਵਿੱਚ ਆ ਚੁੱਕਿਆ। ਅੱਖਾਂ ਮੀਚ ਕੇ ਉਹਦੀ ਤਸਵੀਰ ਬਣਾਉਣੀ ਹੈ ਮਨ 'ਚ, ਉਹਨੂੰ ਬੜੀ ਖੁਸ਼ੀ ਦੇ ਨਾਲ ਉਹਨੂੰ ਐਕਸੈਪਟ ਕਰਨਾ ਵੀ 1 ਲੱਖ ਰੁਪਏ ਤੁਹਾਡੇ ਖਾਤੇ 'ਚ ਆ ਗਿਆ, ਤਾਂ ਉਸ ਦੇ ਲਈ ਤੁਰੰਤ ਸ਼ੁਕਰਾਨਾ ਕਰ ਦੇਣਾ। ਮੰਗਣਾ ਨਹੀਂ, ਮੰਗਣਾ ਨਹੀਂ, ਐਕਸੈਪਟ ਕਰਨਾ, ਹੁਕਮ ਦੇਣਾ ਮਨ ਨੂੰ, ਮੇਰੇ ਕੋਲ 1 ਲੱਖ ਰੁਪਏ ਆ ਗਿਆ, ਮੈਨੂੰ ਮਿਲ ਗਿਆ, ਇਹ ਮਿਲ ਗਿਆ ਹੁਣ ਮੈਨੂੰ। ਮੰਗਣਾ ਨਹੀਂ ਗਾ, ਆਲਰੇਡੀ ਉਹਨੂੰ ਐਕਸੈਪਟ ਕਰਨਾ ਵੀ ਆ ਗਿਆ। ਡਾਊਟ ਨਹੀਂ ਕਰਨਾ ਮਨ ਦੇ ਤੇ, ਕਦੋਂ ਹੋਊਗਾ, ਕਿਵੇਂ ਹੋਊਗਾ, ਕਿੰਨੇ ਸਮੇਂ 'ਚ ਹੋਊਗਾ। ਬਹੁਤਿਆਂ ਦੇ ਮਨ ਵਿੱਚ ਸਵਾਲ ਉੱਠਦੇ, ਕਦੋਂ ਹੋਊਗਾ, ਕਿਵੇਂ ਹੋਊਗਾ, ਕਿੰਨੇ ਸਮੇਂ 'ਚ ਹੋਊਗਾ। ਜਦੋਂ ਕਦੋਂ, ਕਿਵੇਂ, ਕਿੱਥੋਂ ਦਾ ਤੁਸੀਂ ਕੁਐਸਚਨ ਖੜਾ ਕਰ ਦੋਗੇ, ਤੁਹਾਡੇ ਜੀਵਨ 'ਚ ਪੋਜ਼ੀਟਿਵਿਟੀ ਨਹੀਂ ਵਾਪਰੇਗੀ, ਉਹ ਘਟਨਾਵਾਂ ਨਹੀਂ ਵਾਪਰਨਗੀਆਂ। ਇਸ ਲਈ ਆਪਣੇ ਮਨ ਨੂੰ ਪਹਿਲਾਂ ਪੂਰਾ ਸ਼ਾਂਤ ਰੱਖੋ, ਭਰੋਸੇ ਵਿੱਚ ਲੈ ਕੇ ਆਓ, ਬਿਲਕੁਲ ਆਪਣੇ ਆਪ ਨੂੰ ਅਧਿਆਤਮਿਕ ਤੌਰ 'ਤੇ ਆਪਣੇ ਹਿਰਦੇ ਦੇ ਵਿੱਚ ਉਤਾਰ ਲਵੋ। ਆਪਣੇ ਧਿਆਨ ਨੂੰ ਸਕਾਰਾਤਮਕ ਕਰਦਿਆਂ ਹੋਇਆਂ ਉਹ ਚੀਜ਼ ਨੂੰ ਤੁਸੀਂ ਆਪਣੇ ਜੀਵਨ 'ਚ ਆਉਂਦੀ ਹੋਈ, ਆਈ ਹੋਈ ਮਹਿਸੂਸ ਕਰਨੀ ਆ। ਜਿਵੇਂ ਕਿ ਤੁਸੀਂ ਗੱਡੀ ਚਾਹੁੰਦੇ ਹੋ, ਤੁਹਾਡੇ ਕੋਲ ਬਾਈਕ ਹੈ, ਤੁਸੀਂ ਮਹਿਸੂਸ ਕਰੋ ਵੀ ਤੁਸੀਂ ਗੱਡੀ ਚਲਾ ਰਹੇ ਹੋ, ਬਾਈਕ ਨਹੀਂ ਚਲਾ ਰਹੇ। ਉਹਨੂੰ ਫੀਲ ਕਰੋ, ਇੱਕ ਇੱਕ ਮੂਮੈਂਟ ਨੂੰ ਫੀਲ ਕਰੋ ਵੀ ਤੁਸੀਂ ਗੱਡੀ ਵਿੱਚ ਜਾ ਰਹੇ ਹੋ, ਸਫ਼ਰ ਕਰ ਰਹੇ ਹੋ, ਡਰਾਈਵ ਕਰ ਰਹੇ ਹੋ ਗੱਡੀ ਨੂੰ। ਤੁਸੀਂ ਮਹਿੰਗਾ ਫੋਨ ਲੈਣਾ ਚਾਹੁੰਦੇ ਹੋ, ਜੋ ਪਹਿਲਾਂ ਤੁਹਾਡੇ ਕੋਲ ਫੋਨ ਹੈ ਉਸ ਨੂੰ ਇਸ ਤਰੀਕੇ ਦੇ ਨਾਲ ਯੂਜ਼ ਕਰੋ ਜਿਵੇਂ ਕਿ ਤੁਹਾਡੇ ਕੋਲ ਆਈਫੋਨ ਆ ਗਿਆ ਹੋਵੇ, ਸੈਮਸੰਗ ਦਾ ਲੇਟੈਸਟ ਵਰਜਨ ਆ ਗਿਆ ਹੋਵੇ।
ਖੁਸ਼ ਹੋਵੋ, ਹਰ ਇੱਕ ਮੋਮੈਂਟ ਨੂੰ ਪ੍ਰੈਜ਼ੈਂਟ 'ਚ ਰੱਖਦਿਆਂ ਹੋਇਆਂ ਉਹਨੂੰ ਜੀਵੋ, ਉਹਦੇ ਲਈ ਸ਼ੁਕਰਗੁਜ਼ਾਰ ਰਹੋ, ਪਹਿਲਾਂ ਤੋਂ ਸ਼ੁਕਰਗੁਜ਼ਾਰ ਰਹੋ। ਤੁਹਾਡੇ ਜੀਵਨ 'ਚ ਖੁਸ਼ੀਆਂ ਆਉਣਗੀਆਂ ਕਿਉਂ ਨਾ? ਕਿਵੇਂ ਨਾ ਤੁਹਾਡੇ ਸੁਪਨੇ ਪੂਰੇ ਹੋਣਗੇ? ਹੁਣ ਬਹੁਤ ਸਾਰੇ ਲੋਕ ਕਹਿੰਦੇ ਆ ਵੀ ਅਸੀਂ ਮੈਨੀਫੈਸਟੇਸ਼ਨ ਕਰ ਰਹੇ ਹਾਂ, ਪਰ ਮੈਨੀਫੈਸਟੇਸ਼ਨ ਕਰ ਕਿਵੇਂ ਰਹੇ ਹਾਂ? ਪਹਿਲੀ ਗੱਲ ਤਾਂ ਸਾਨੂੰ ਧਿਆਨ ਨਹੀਂ ਅਸੀਂ ਕਰਦੇ। ਅਸੀਂ ਚੁਗਲੀ ਨਿੰਦਿਆ ਨਹੀਂ ਛੱਡਦੇ, ਸਾੜਾ ਨਹੀਂ ਛੱਡਦੇ, ਧਿਆਨ ਵੀ ਨਹੀਂ ਕਰਦੇ। ਮੈਨੀਫੈਸਟੇਸ਼ਨ ਦੇ ਰਿਜ਼ਲਟ ਤਾਂ ਵੀ ਨਹੀਂ ਮਿਲਦੇ। ਅਸੀਂ ਡਾਊਟ ਬਹੁਤ ਕਰਦੇ, ਸ਼ੰਕੇ ਬਹੁਤ ਕਰਦੇ ਹਾਂ, ਕਦੋਂ ਕਦੋਂ, ਕਿਵੇਂ, ਕਿੱਥੇ। ਅਸੀਂ ਗਰੰਟੀਆਂ ਭਾਲਦੇ ਹਾਂ। ਮੈਨੂੰ ਬਹੁਤ ਸਾਰੇ ਪਰਸਨ ਕਹਿਣਗੇ, ਕੀ ਗਰੰਟੀ ਆ? ਮੈਂ ਕਹਾਂਗਾ ਵੀ ਗਰੰਟੀ ਤੁਹਾਡੇ ਮਨ ਦੀ ਕੋਈ ਨਹੀਂ, ਜਦੋਂ ਤੱਕ ਤੁਸੀਂ ਆਪਣੇ ਮਨ ਨੂੰ ਰੀਪ੍ਰੋਗਰਾਮ ਕਰਨ ਦੀ ਹਿੰਮਤ ਨਹੀਂ ਕਰਦੇ, ਤੁਸੀਂ ਪੋਜ਼ਿਟਿਵਿਟੀ ਨੂੰ ਐਕਸੈਪਟ ਕਰਨ ਦੀ ਹਿੰਮਤ ਨਹੀਂ ਕਰਦੇ, ਤੁਸੀਂ ਚੰਗਾ ਸੋਚਣ ਦੀ ਹਿੰਮਤ ਨਹੀਂ ਕਰਦੇ, ਤਦ ਤੱਕ ਮੈਨੀਫੈਸਟੇਸ਼ਨ ਦੀ ਕੋਈ ਗਰੰਟੀ ਨਹੀਂ ਵੀ ਤੁਹਾਡਾ ਮੈਨੀਫੈਸਟੇਸ਼ਨ ਪੂਰਾ ਹੋਵੇਗਾ। ਜਦੋਂ ਤੁਸੀਂ ਸ਼ੰਕਿਆਂ ਦੇ ਨਾਲ ਭਰੇ ਹੋ ਤਾਂ ਤੁਹਾਡਾ ਮੈਨੀਫੈਸਟੇਸ਼ਨ ਕਿਵੇਂ ਪੂਰਾ ਹੋਵੇਗਾ? ਤੁਹਾਡੇ ਡ੍ਰੀਮਸ ਕਿਵੇਂ ਅਚੀਵ ਹੋਣਗੇ? ਸੋ ਆਪਣੇ ਮਨ ਨੂੰ ਸਕਾਰਾਤਮਕ ਰੱਖੋ, ਭਾਵ ਪੋਜ਼ਿਟਿਵ ਰੱਖੋ, ਆਪਣੇ ਜੀਵਨ 'ਚ ਖੁਸ਼ ਰਹੋ, ਚੁਗਲੀ ਨਿੰਦਿਆ ਤੋਂ ਪਰਹੇਜ਼ ਕਰੋ, ਸ਼ੰਕੇ ਕਰਨੇ ਬੰਦ ਕਰੋ, ਸ਼ੁਕਰਾਨਾ ਕਰਨਾ ਸ਼ੁਰੂ ਕਰੋ। ਜੋ ਚੀਜ਼ ਤੁਸੀਂ ਚਾਹੁੰਦੇ ਹੋ ਉਹਦੇ ਲਈ ਸ਼ੁਕਰਾਨਾ ਕਰੋ ਵੀ ਜਿਵੇਂ ਤੁਹਾਡੇ ਕੋਲ ਪਹਿਲਾਂ ਤੋਂ ਮੌਜੂਦ ਹੋਵੇ। ਨਵਾਂ ਘਰ ਤੁਹਾਨੂੰ ਚਾਹੀਦਾ, ਵੱਡਾ ਘਰ ਚਾਹੀਦਾ, ਤੇ ਪਰ ਜਿਸ ਘਰ ਵਿੱਚ ਤੁਸੀਂ ਰਹਿ ਰਹੇ ਹੋ ਉਸ ਘਰ ਦੇ ਵਿੱਚ ਰਹਿੰਦੇ ਉਹਦੇ ਪ੍ਰਤੀ ਖੁਸ਼ੀ ਜ਼ਾਹਰ ਕਰੋ ਵੀ ਇਹ ਘਰ ਛੱਤ ਮਿਲੀ ਹੈ ਤੇ ਮੇਰਾ ਵੱਡਾ ਘਰ ਬਣ ਚੁੱਕਿਆ ਹੈ। ਉਸ ਤਰ੍ਹਾਂ ਦਾ ਆਪਦੇ ਮਾਨਸਿਕ ਤਸਵੀਰਾਂ ਬਣਾਓ, ਤੁਹਾਡਾ ਜੀਵਨ ਆਪਣੇ ਆਪ ਬਦਲਣਾ ਸ਼ੁਰੂ ਹੋ ਜਾਵੇਗਾ, ਆਪਣੇ ਆਪ ਤੁਹਾਡਾ ਜੀਵਨ ਰਾਹ ਤੇ ਆਉਣਾ ਸ਼ੁਰੂ ਹੋ ਜਾਵੇਗਾ। ਸੋ ਬਹੁਤੇ ਮਨ ਨੂੰ ਕੁਐਸਚਨ ਨਾ ਕਰਿਆ ਕਰੋ। ਜੇ ਪਹਿਲਾਂ ਜੋ ਚਾਹੁੰਦੇ ਹੋ ਉਹਦੇ ਪ੍ਰਤੀ ਆਪਣੇ ਮਨ ਦੇ ਵਿਚਾਰਾਂ ਨੂੰ ਕਲੀਅਰ ਕਰੋ, ਸਾਫ਼ ਕਰੋ ਵੀ ਤੁਸੀਂ ਚਾਹੁੰਦੇ ਕੀ ਹੋ। ਤੁਹਾਨੂੰ ਇਹ ਤੱਕ ਨਹੀਂ ਪਤਾ ਵੀ ਤੁਸੀਂ ਚਾਹੁੰਦੇ ਕੀ ਹੋ। ਤੁਹਾਨੂੰ ਇਹ ਨਹੀਂ ਪਤਾ ਤੁਸੀਂ ਆਪਣੇ ਮਨ ਨੂੰ ਵਿਚਾਰ ਦੇਣੇ ਕਿਹੜੇ ਆ, ਤੁਸੀਂ ਸੋਚਣਾ ਕੀ ਆ, ਤੁਸੀਂ ਬੋਲਣਾ ਕੀ ਆ। ਅਸੀਂ ਗੱਲ ਗੱਲ ਤੇ ਤਾਂ ਗਾਲ ਕੱਢਦੇ ਆ, ਅਸੀਂ ਗੱਲ ਗੱਲ ਤੇ ਚੁਗਲੀ ਨਿੰਦਿਆ ਕਰਦੇ ਆ, ਅਸੀਂ ਗੱਲ ਗੱਲ ਤੇ ਦੂਸਰੇ ਦੀ ਐਗਜ਼ਾਮਪਲਾਂ ਦਿੰਦੇ ਹਾਂ। ਆਪਣੇ ਜੀਵਨ 'ਚ ਤਾਂ ਅਸੀਂ ਕੁਝ ਸਿੱਖਦੇ ਨਹੀਂ, ਅਸੀਂ ਆਪਣੇ ਜੀਵਨ ਨੂੰ ਉਸ ਤਰੀਕੇ ਨਾਲ ਜਿਉਣ ਦੀ ਕੋਸ਼ਿਸ਼ ਕਰਦੇ ਨਹੀਂ। ਜਿਸ ਦਿਨ ਅਸੀਂ ਆਪਣੇ ਜੀਵਨ ਨੂੰ ਉਸ ਤਰੀਕੇ ਨਾਲ ਜਿਉਣ ਦੀ ਕੋਸ਼ਿਸ਼ ਕਰੋਗੇ, ਜੋ ਤੁਸੀਂ ਚਾਹੁੰਦੇ ਹੋ ਉਸ ਹਾਲਾਤ ਵਿੱਚ ਜਿਉਣ ਦੀ ਕੋਸ਼ਿਸ਼ ਕਰੋਗੇ, ਤਾਂ ਤੁਹਾਡਾ ਜੀਵਨ ਵੀ ਉਸੇ ਤਰ੍ਹਾਂ ਦਾ ਬਣਨਾ ਸ਼ੁਰੂ ਹੋ ਜਾਵੇਗਾ। ਹੁਣ ਬਹੁਤ ਸਾਰੇ ਪਰਸਨ ਕਹਿੰਦੇ ਸਾਡਾ ਵੀਜ਼ਾ ਨਹੀਂ ਆ ਰਿਹਾ। ਹੁਣ ਤੁਸੀਂ ਕਿਸੇ ਦੇਸ਼ ਦਾ ਵੀਜ਼ਾ ਚਾਹੁੰਦੇ ਹੋ, ਕਦੇ ਪਾਸਪੋਰਟ ਖੋਲ੍ਹ ਕੇ ਦੇਖਿਆ? ਹਰ ਰੋਜ਼ ਦੇਖਿਆ? ਕਦੇ ਮਹਿਸੂਸ ਕੀਤਾ ਵੀ ਉਹ 'ਤੇ ਵੀਜ਼ਾ ਸਟੰਪ ਲੱਗ ਚੁੱਕੀ ਆ, ਤੁਹਾਡਾ ਵੀਜ਼ਾ ਅਪਰੂਵ ਹੋ ਗਿਆ, ਉਹਦੇ ਲਈ ਸ਼ੁਕਰਾਨਾ ਕੀਤਾ ਕਦੇ? ਕਰੋ, ਪਾਸਪੋਰਟ ਨੂੰ ਹਰ ਰੋਜ਼ ਖੋਲ੍ਹ ਕੇ ਦੇਖੋ, ਉਹਦੇ ਵਿੱਚ ਮਹਿਸੂਸ ਕਰੋ ਵੀ ਤੁਹਾਡੀ ਵੀਜ਼ਾ ਸਟੰਪ ਲੱਗ ਚੁੱਕੀ ਆ। ਉਹਨੂੰ ਵੇਖ ਕੇ ਖੁਸ਼ ਹੋਵੋ, ਫੀਲ ਕਰੋ ਵੀ ਤੁਸੀਂ ਬੈਗ ਪੈਕ ਕਰਕੇ ਤੁਸੀਂ ਉਸ ਕੰਟਰੀ ਦੇ ਏਅਰਪੋਰਟ ਤੇ ਉਤਰ ਚੁੱਕੇ ਹੋ, ਤੁਹਾਨੂੰ ਉੱਥੋਂ ਕੋਈ ਤੁਹਾਡਾ ਸੱਜਣ ਮਿੱਤਰ ਦੋਸਤ ਲੈਣ ਆ ਚੁੱਕਿਆ ਹੈ। ਉਹ ਹਰ ਇੱਕ ਮੂਮੈਂਟ ਨੂੰ ਜਿਉਣਾ ਸ਼ੁਰੂ ਕਰੋ, ਤੁਹਾਡੇ ਜੀਵਨ ਦੇ ਵਿੱਚ ਆਪਣੇ ਆਪ ਤਰੱਕੀ ਆਉਣੀ ਸ਼ੁਰੂ ਹੋ ਜੂ, ਪ੍ਰੋਗਰੈਸ ਹੋਣੀ ਸ਼ੁਰੂ ਹੋ ਜੂ। ਤੁਸੀਂ ਉਸ ਕੰਟਰੀ ਦਾ ਵੀਜ਼ਾ ਪ੍ਰਾਪਤ ਕਰ ਲਵੋਗੇ ਤੁਹਾਡੇ ਵੇਖਦੇ ਵੇਖਦਿਆਂ। ਕੋਈ ਵੀ ਰੁਕਾਵਟ ਨਹੀਂ ਆਵੇਗੀ। ਕੱਲ੍ਹ ਮੈਨੂੰ ਇੱਕ ਸੱਜਣ ਦਾ ਫੋਨ ਆਇਆ ਹੁਸ਼ਿਆਰਪੁਰ ਤੋਂ। ਉਹ ਪਰਸਨ ਬੜਾ ਹੀ ਖੁਸ਼ ਸੀ, ਕਹਿੰਦਾ, ਭਾਜੀ, ਮੇਰੇ ਸਿਰ ਤੇ ਕਰਜ਼ਾ ਸੀ, ਮੇਰੇ ਬੱਚੇ ਦੀ ਜੌਬ ਦੇ ਪੇਪਰ ਨਹੀਂ ਕਲੀਅਰ ਹੋ ਰਹੇ ਸੀ, ਮੈਂ ਮੈਨੀਫੈਸਟੇਸ਼ਨ ਸ਼ੁਰੂ ਕੀਤਾ। ਕਹਿੰਦੇ ਵੀ ਤੁਹਾਨੂੰ ਮੈਂ ਉਦੋਂ ਤੋਂ ਫੋਲੋ ਕਰ ਰਿਹਾ ਜਦੋਂ ਤੁਹਾਡੇ 100 ਫਾਲੋਅਰ ਸੀ ਫੇਸਬੁੱਕ ਦੇ ਉੱਤੇ। ਮੇਰੇ ਫੇਸਬੁੱਕ ਤੇ ਜਦੋਂ 100 ਫਾਲੋਅਰ ਸੀ, ਉਹ ਕਹਿੰਦੇ ਵੀ ਉਦੋਂ ਤੋਂ ਮੈਂ ਤੁਹਾਨੂੰ ਫੋਲੋ ਕਰ ਰਿਹਾ। ਅੱਜ ਮੇਰੇ ਫੇਸਬੁੱਕ ਦੇ ਉੱਤੇ 1.25 ਲੱਖ ਦੇ ਲਗਭਗ ਫਾਲੋਅਰ ਹੈ। ਤੇ ਉਹ ਪਰਸਨ ਕਹਿ ਰਿਹਾ ਸੀ ਵੀ ਜਿਵੇਂ ਜਿਵੇਂ ਤੁਸੀਂ ਵਿਧੀਆਂ ਦੱਸੀਆਂ, ਮੈਂ ਉਵੇਂ ਉਵੇਂ ਅਪਣਾਈਆਂ, ਮੇਰਾ ਲੱਖਾਂ ਰੁਪਈਆਂ ਦਾ ਕਰਜ਼ਾ ਦਿਨਾਂ 'ਚ ਉਤਰ ਗਿਆ, ਮੇਰੇ ਬੱਚਿਆਂ ਦੇ ਪੇਪਰ ਕਲੀਅਰ ਹੋ ਗਏ। ਮੇਰੇ ਬੱਚੇ ਹੈਰਾਨ ਨੇ, ਕਹਿੰਦੇ ਵੀ ਸਾਨੂੰ ਖੁਦ ਨੂੰ ਨਹੀਂ ਪਤਾ ਸਾਡੇ ਪੇਪਰ ਕਲੀਅਰ ਕਿਵੇਂ ਹੋ ਗਏ। ਤੁਸੀਂ ਡਾਊਟ ਨਹੀਂ ਕਰਨਾ, ਸ਼ੰਕਾ ਨਹੀਂ ਕਰਨੀ, ਭਰੋਸਾ ਕਰਨਾ ਸਿੱਖੋ, ਵਧੋ ਅੱਗੇ ਵੀ ਹਾਂ, ਜੇ ਅਡਾਨੀ ਅੰਬਾਨੀ ਪ੍ਰਾਪਤ ਕਰ ਸਕਦੇ ਆ, ਐਲਨ ਮਸਕ ਪ੍ਰਾਪਤ ਕਰ ਸਕਦੇ, ਤੁਸੀਂ ਕਿਉਂ ਨਹੀਂ ਪ੍ਰਾਪਤ ਕਰ ਸਕਦੇ? ਉਹ ਵੀ ਤਾਂ ਇਨਸਾਨ ਹੀ ਨੇ। ਅਸੀਂ ਤਾਂ ਪੈਸੇ ਨੂੰ ਗਾਲਾਂ ਕੱਢਦੇ ਆ, ਪੈਸੇ ਵਾਲੇ ਨੂੰ ਨੀਂਦ ਨਹੀਂ ਆਉਂਦੀ। ਜੇ ਤੁਹਾਨੂੰ ਕੋਈ ਕਹਿੰਦਾ ਪੈਸੇ ਵਾਲਾ ਨੂੰ ਨੀਂਦ ਨਹੀਂ ਆਉਂਦੀ, ਤਾਂ ਤੁਸੀਂ ਉਸ ਨੂੰ ਇੱਕੋ ਕੁਐਸਚਨ ਕਰੋ ਵੀ ਤੇਰੇ ਕੋਲ ਪੈਸਾ ਹੈਗਾ? ਜੇ ਨਹੀਂ ਹੈਗਾ, ਉਹਨੂੰ ਪੁੱਛੋ ਵੀ ਤੇਰੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਹੋਈਆਂ, ਨਹੀਂ ਹੋਈਆਂ? ਕੀ ਤੈਨੂੰ ਨੀਂਦ ਆ ਜਾਂਦੀ ਹੈ ਬਿਨਾਂ ਪੈਸੇ ਤੋਂ, ਬਿਨਾਂ ਜ਼ਰੂਰਤਾਂ ਪੂਰੀਆਂ ਹੋਏ ਤੋਂ? ਸੋ ਕਦੇ ਵੀ ਪੈਸੇ ਨੂੰ ਗਾਲਾਂ ਨਾ ਕੱਢੋ, ਪੈਸੇ ਵਾਲੇ ਨੂੰ ਗਾਲਾਂ ਨਾ ਕੱਢੋ। ਜੇ ਕੋਈ ਮਾੜੇ ਇਰਾਦੇ ਦੇ ਨਾਲ, ਮਾੜੇ ਕਰਮ ਦੇ ਨਾਲ ਪੈਸਾ ਕਮਾਉਂਦਾ, ਉਹ ਉਸਦਾ ਕਰਮ ਉਹ ਆਪ ਹੀ ਵੱਢ ਲਵੇਗਾ। ਸੋ ਇਸ ਲਈ ਪੈਸੇ ਵਾਲਿਆਂ ਦੀ ਨਿੰਦਿਆ ਚੁਗਲੀ ਨਾ ਕਰੋ। ਜੇ ਕਿਸੇ ਨੇ ਮਾੜੇ ਕਰਮ ਦਾ ਪੈਸਾ ਕਮਾਇਆ, ਤਾਂ ਉਹ ਉਸਨੇ ਆਪਣਾ ਕਰਮ ਬੀਜਿਆ, ਉਹ ਵੱਢੇਗਾ ਹੀ ਵੱਢੇਗਾ। ਕਰਮ ਦਾ ਬੀਜਿਆ ਹੋਇਆ ਵੱਢਣਾ ਹੀ ਪੈਂਦਾ। ਪੰਜ ਤਰ੍ਹਾਂ ਦੇ ਕਰਮ ਹੁੰਦੇ ਆ: ਸੋਚ ਰਾਹੀਂ, ਬੋਲਾਂ ਰਾਹੀਂ, ਅੱਖਾਂ ਰਾਹੀਂ, ਕੰਨਾਂ ਰਾਹੀਂ ਤੇ ਹੱਥਾਂ ਰਾਹੀਂ। ਪੰਜ ਤਰ੍ਹਾਂ ਦੇ ਕਰਮ ਅਸੀਂ ਕਰਦੇ ਹਾਂ। ਸਭ ਤੋਂ ਜ਼ਿਆਦਾ ਕਰਮ ਅਸੀਂ ਸੋਚ ਰਾਹੀਂ ਕਰਦੇ ਹਾਂ। ਮੈਨੀਫੈਸਟੇਸ਼ਨ ਵੀ ਸੋਚ ਨਾਲ ਜੁੜੀ ਹੋਈ ਇੱਕ ਕਰਮ ਹੀ ਆ। ਅਸੀਂ ਕਰਮ ਨੂੰ ਸੁਧਾਰ ਲਿਆ, ਆਪਣੀ ਸੋਚ ਨੂੰ ਸੁਧਾਰ ਲਿਆ, ਆਟੋਮੈਟਿਕ ਸਾਡਾ ਕਰਮ ਸੁਧਰ ਗਿਆ, ਸਾਡਾ ਜੀਵਨ ਸੁਧਰ ਜਾਵੇਗਾ। ਸ਼ੁਕਰਾਨਾ ਕਰਦੇ ਰਹੋ, ਚੰਗਾ ਬੋਲੋ, ਚੰਗਾ ਸੋਚੋ, ਚੰਗਾ ਕਰੋ, ਚੰਗਾ ਮੰਗੋ, ਚੰਗਾ ਸਭ ਦੇ ਲਈ ਭਲਾ ਕਰੋ। ਬਸ ਇਹੀ ਆ ਮੈਨੀਫੈਸਟੇਸ਼ਨ ਦਾ ਤਰੀਕਾ, ਹੋਰ ਕੁਝ ਵੱਖਰਾ ਨਹੀਂਗਾ। ਬਾਕੀ ਹੋਰ ਵੀ ਕਈ ਵਿਧੀਆਂ ਹਨ, ਲਿਖਣ ਦੇ ਨਾਲ, ਖਾਣ ਦੇ ਨਾਲ, ਪੀਣ ਦੇ ਨਾਲ, ਸੌਣ ਦੇ ਨਾਲ, ਧਿਆਨ ਦੀਆਂ ਵਿਧੀਆਂ ਹੈਗੀਆਂ ਮੈਨੀਫੈਸਟੇਸ਼ਨ ਦੇ ਨਾਲ ਜੁੜੀਆਂ ਹੋਈਆਂ। ਉਹ ਵਿਧੀਆਂ ਤੁਸੀਂ ਸਿੱਖ ਸਕਦੇ ਹੋ, ਕੋਈ ਮੁਸ਼ਕਲ ਨਹੀਂ ਹੈ ਮੈਨੀਫੈਸਟੇਸ਼ਨ ਕਰਨਾ, ਭਰੋਸੇ ਦੇ ਨਾਲ ਜੁੜੀ ਹੋਈ ਚੀਜ਼ ਹੈ ਇਹ। ਸੋ ਸਾਡੀ ਕੋਸ਼ਿਸ਼ ਆ ਇੱਕ ਚੰਗੇ ਸਮਾਜ ਦੀ ਸਿਰਜਣਾ। ਤੁਸੀਂ ਆਪਣੇ ਚੰਗੇ ਸਮਾਜ ਦੀ ਸਿਰਜਣਾ ਕਰੋ, ਤੁਹਾਡਾ ਜੀਵਨ ਆਪਣੇ ਆਪ ਸੁਧਰ ਜਾਵੇਗਾ। ਸੋ ਮੈਨੂੰ ਆਸ ਹੈ ਤੁਹਾਨੂੰ ਅੱਜ ਦਾ ਇਹ ਕਨਸੈਪਟ, ਇਹ ਵਿਸ਼ਾ ਬਹੁਤ ਵਧੀਆ ਲੱਗਿਆ ਹੋਵੇਗਾ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।